ਹੈ। ਮੰਗਣੀ ਕਰਨ ਦੀ ਲੋੜ ਨਹੀਂ, ਜੇ ਕਰਨੀ ਵੀ ਪਵੇ, ਸਿੱਖ ਰਹਿਤ ਮਰਿਆਦਾ 'ਚ ਲਿਖਿਆ ਹੈ, ਜੇ ਕਰਨੀ ਵੀ ਪਵੇ, ਲੜਕੀ ਵਾਲੇ ਲੜਕੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਿਠਾਵੇ, ਉਹਦੀ ਝੋਲੀ ਦੇ ਵਿੱਚ ਕਿਰਪਾਨ, ਸਰਬਲੋਹ ਦਾ ਕੜਾ ਔਰ ਮਿੱਠਾ ਪ੍ਰਸ਼ਾਦ ਪਾ ਕੇ ਅਰਦਾਸ ਕਰੇ। ਇਹ ਸਗਾਈ ਦੀ ਪੂਰਨ ਰਸਮ ਹੈ, ਜੇ ਕਰਨੀ ਵੀ ਪਵੇ। ਪਰ ਆਪਾਂ ਜਦੋਂ ਤੱਕ 5-10 ਲੱਖ ਰੁਪਈਆ ਲਾ ਨਾ ਦਈਏ ਸਗਾਈ ਤੇ, ਉਦੋਂ ਤੱਕ ਲੱਗਦਾ ਹੀ ਨਹੀਂ ਵੀ ਮੰਗਣੀ ਹੋਈ ਹੈ। ਗੱਜ ਕੇ ਆਖੋ ਸਤਨਾਮ। ਤੇ ਸੱਚੇ ਪਾਤਸ਼ਾਹ ਤਾਂ ਬੜਾ ਸੌਖਾ ਜਿਹਾ ਕਿਹਾ, ਲੜਕੀ ਵਾਲੇ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਿਠਾ ਕੇ ਸਾਹਮਣੇ ਉਹਦੀ ਝੋਲੀ ਵਿੱਚ ਇੱਕ ਸਰਬਲੋਹ ਦਾ ਕੜਾ, ਕਿਰਪਾਨ ਤੇ ਮਿੱਠਾ ਪ੍ਰਸ਼ਾਦ ਪਾ ਕੇ ਅਰਦਾਸ ਕਰ। ਇਹ ਪੂਰਨ ਸਗਾਈ ਕੁੜਮਾਈ ਦੀ ਰਸਮ ਹੈ। ਤੇ ਉਹ ਤੋਂ ਬਾਅਦ ਫਿਰ ਜਿਹੜੀ ਵਿਆਹ ਰੀਤੀ ਹੈ, ਉਹ ਬੜੇ ਵਿਸਥਾਰ ਨਾਲ ਦੱਸੀ ਹੈ ਵੀ ਕਿਵੇਂ ਆਨੰਦ ਰੀਤੀ ਨਿਭਾਉਣੀ ਹੈ। ਤੋ ਉਸ ਵਕਤ ਜਦੋਂ ਬੇਬੇ ਨਾਨਕੀ ਜੀ ਦਾ ਇਹ ਵਿਆਹ ਪੁਰਬ ਹੋ ਰਿਹਾ ਹੈ, ਮੰਗਣੀ ਕਰਨ ਦੀ ਲੋੜ ਨਹੀਂ, ਜੇ ਕਰਨੀ ਵੀ ਪਵੇ, ਸਿੱਖ ਰਹਿਤ ਮਰਿਆਦਾ 'ਚ ਲਿਖਿਆ ਹੈ, ਜੇ ਕਰਨੀ ਵੀ ਪਵੇ, ਲੜਕੀ ਵਾਲੇ ਲੜਕੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਿਠਾਵੇ, ਉਹਦੀ ਝੋਲੀ ਦੇ ਵਿੱਚ ਕਿਰਪਾਨ, ਸਰਬਲੋਹ ਦਾ ਕੜਾ ਔਰ ਮਿੱਠਾ ਪ੍ਰਸ਼ਾਦ ਪਾ ਕੇ ਅਰਦਾਸ ਕਰੇ। ਇਹ ਸਗਾਈ ਦੀ ਪੂਰਨ ਰਸਮ ਹੈ, ਜੇ ਕਰਨੀ ਵੀ ਪਵੇ। ਪਰ ਆਪਾਂ ਜਦੋਂ ਤੱਕ 5-10 ਲੱਖ ਰੁਪਈਆ ਲਾ ਨਾ ਦਈਏ ਸਗਾਈ ਤੇ, ਉਦੋਂ ਤੱਕ ਲੱਗਦਾ ਹੀ ਨਹੀਂ ਵੀ ਮੰਗਣੀ ਹੋਈ ਹੈ। ਗੱਜ ਕੇ ਆਖੋ ਸਤਨਾਮ। ਤੇ ਸੱਚੇ ਪਾਤਸ਼ਾਹ ਤਾਂ ਬੜਾ ਸੌਖਾ ਜਿਹਾ ਕਿਹਾ, ਲੜਕੀ ਵਾਲੇ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਿਠਾ ਕੇ ਸਾਹਮਣੇ ਉਹਦੀ ਝੋਲੀ ਵਿੱਚ ਇੱਕ ਸਰਬਲੋਹ ਦਾ ਕੜਾ, ਕਿਰਪਾਨ ਤੇ ਮਿੱਠਾ ਪ੍ਰਸ਼ਾਦ ਪਾ ਕੇ ਅਰਦਾਸ ਕਰ। ਇਹ ਪੂਰਨ ਸਗਾਈ ਕੁੜਮਾਈ ਦੀ ਰਸਮ ਹੈ। ਤੇ ਉਹ ਤੋਂ ਬਾਅਦ ਫਿਰ ਜਿਹੜੀ ਵਿਆਹ ਰੀਤੀ ਹੈ, ਉਹ ਬੜੇ ਵਿਸਥਾਰ ਨਾਲ ਦੱਸੀ ਹੈ ਵੀ ਕਿਵੇਂ ਆਨੰਦ ਰੀਤੀ ਨਿਭਾਉਣੀ ਹੈ। ਤੋ ਉਸ ਵਕਤ ਜਦੋਂ ਬੇਬੇ ਨਾਨਕੀ ਜੀ ਦਾ ਇਹ ਵਿਆਹ ਪੁਰਬ ਹੋ ਰਿਹਾ ਹੈ, ਮੰਗਣੀ ਕਰਨ ਦੀ ਲੋੜ ਨਹੀਂ, ਜੇ ਕਰਨੀ ਵੀ ਪਵੇ, ਸਿੱਖ ਰਹਿਤ ਮਰਿਆਦਾ 'ਚ ਲਿਖਿਆ ਹੈ, ਜੇ ਕਰਨੀ ਵੀ ਪਵੇ, ਲੜਕੀ ਵਾਲੇ ਲੜਕੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਿਠਾਵੇ, ਉਹਦੀ ਝੋਲੀ ਦੇ ਵਿੱਚ ਕਿਰਪਾਨ, ਸਰਬਲੋਹ ਦਾ ਕੜਾ ਔਰ ਮਿੱਠਾ ਪ੍ਰਸ਼ਾਦ ਪਾ ਕੇ ਅਰਦਾਸ ਕਰੇ। ਇਹ ਸਗਾਈ ਦੀ ਪੂਰਨ ਰਸਮ ਹੈ, ਜੇ ਕਰਨੀ ਵੀ ਪਵੇ। ਪਰ ਆਪਾਂ ਜਦੋਂ ਤੱਕ 5-10 ਲੱਖ ਰੁਪਈਆ ਲਾ ਨਾ ਦਈਏ ਸਗਾਈ ਤੇ, ਉਦੋਂ ਤੱਕ ਲੱਗਦਾ ਹੀ ਨਹੀਂ ਵੀ ਮੰਗਣੀ ਹੋਈ ਹੈ। ਗੱਜ ਕੇ ਆਖੋ ਸਤਨਾਮ। ਤੇ ਸੱਚੇ ਪਾਤਸ਼ਾਹ ਤਾਂ ਬੜਾ ਸੌਖਾ ਜਿਹਾ ਕਿਹਾ, ਲੜਕੀ ਵਾਲੇ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਿਠਾ ਕੇ ਸਾਹਮਣੇ ਉਹਦੀ ਝੋਲੀ ਵਿੱਚ ਇੱਕ ਸਰਬਲੋਹ ਦਾ ਕੜਾ, ਕਿਰਪਾਨ ਤੇ ਮਿੱਠਾ ਪ੍ਰਸ਼ਾਦ ਪਾ ਕੇ ਅਰਦਾਸ ਕਰ। ਇਹ ਪੂਰਨ ਸਗਾਈ ਕੁੜਮਾਈ ਦੀ ਰਸਮ ਹੈ। ਤੇ ਉਹ ਤੋਂ ਬਾਅਦ ਫਿਰ ਜਿਹੜੀ ਵਿਆਹ ਰੀਤੀ ਹੈ, ਉਹ ਬੜੇ ਵਿਸਥਾਰ ਨਾਲ ਦੱਸੀ ਹੈ ਵੀ ਕਿਵੇਂ ਆਨੰਦ ਰੀਤੀ ਨਿਭਾਉਣੀ ਹੈ। ਤੋ ਉਸ ਵਕਤ ਜਦੋਂ ਬੇਬੇ ਨਾਨਕੀ ਜੀ ਦਾ ਇਹ ਵਿਆਹ ਪੁਰਬ ਹੋ ਰਿਹਾ ਹੈ।